ਨਪਮਾ ਮੈਂ ਇਹ ਫੈਕਟਰੀ ਦੇ ਬਿਲਕੁਲ ਸਾਹਮਣੇ ਰਹਾਂ ਅਸੀਂ ਇੱਕਦਮ ਖਾਣਾ ਘਾ ਰਹੇ ਸੀ ਇੱਕਦਮ ਬਲਾਸਟ ਹੋਇਆ ਬਹੁਤੇ ਸਾਨੂੰ ਨਹੀਂ ਪਤਾ ਕੀ ਗੱਲ ਹੋਇਆ ਕਿਸ ਤਰ੍ਹਾਂ ਹੋਇਆ ਇੱਕਦਮ ਧੂਆਂ ਧਵਾ ਗਿਆ ਜਦੋਂ ਕਿ ਸਾਡਾ ਸਾਹ ਘਟਨ ਲੱਗ ਪਿਆ ਅੰਦਰ ਦੋ ਬੰਦੇ ਇੰਜਰਡ ਹੋਏ ਨੇ ਉਹ ਉਹਨਾਂ ਦਾ ਪਤਾ ਨਹੀਂ ਕੀ ਹਾਲ ਹੈ ਉਹ ਤੁਸੀਂ ਜਾ ਕੇ ਫੈਕਟਰੀ ਕਿਸ ਚੀਜ਼ ਦੀ ਇਹ ਮੈਡੀਸਨ ਦੀ ਕਿਸ ਤਰ੍ਹਾਂ ਦਾ ਮਾਹੌਲ ਹੋ ਗਿਆ ਇਲਾਕੇ ਦੇ ਵਿੱਚ ਮਾਹੌਲ ਤਾਂ ਦਹਿਸ਼ਤ ਭਰਿਆ ਹੋ ਗਿਆ ਕਿੰਨੇ ਕੁ ਵਜੇ ਰੈਂ ਸੀ ਭਾਈ ਜਦੋਂ 4:35 ਮਿੰਟ ਤੋਂ ਕਰੀਬ ਹੁਣ ਜਿਹੜੇ ਪਤਾ ਲੱਗਾ ਕਿ ਧਮਾਕਾ ਹੋਇਆ ਨਾ ਇਹ ਨਹੀਂ ਪਤਾ ਲੱਗਾ ਅਸੀਂ ਕਦੀ ਫੈਕਟਰੀ ਦੇ ਅੰਦਰ ਨਹੀਂ ਗਏ ਹਾਂ

ਉਹ ਤੇ ਇਹਨਾਂ ਦਾ ਜਿਹੜਾ ਪਾਊਡਰ ਸਿਕਾਉਂਦੇ ਆ ਜਿਹੜਾ ਜਿਹੜੀ ਮਸ਼ੀਨ ਦੇ ਨਾਲ ਉਹ ਰੈਰ ਨੂੰ ਖੋਲਦਾ ਉਹ ਉਹਨਾਂ ਦਾ ਓਵਰ ਹੀਟ ਹੋ ਕੇ ਫਟਿਆ ਵਾ ਜਾਂ ਉਹਦੇ ਵਿੱਚ ਕੋਈ ਫਾਲਟ ਆਇਆ ਉਹਦਾ ਕਰਕੇ ਛੱਡਿਆ ਵਾ ਕਿ ਭਾਵੇਂ ਉਹਦੇ ਨਾਲ ਫਟਣ ਦੇ ਨਾਲ ਨਾ ਦੋ ਬੰਦੇ ਇੱਕ ਔਰ ਤੋਂ ਥੋੜਾ ਜਿਹਾ ਮਤਲਬ ਘਈ ਆ ਸੱਤਾਂ ਲਗੀਆਂ ਨੇ ਜਿੱਥੇ ਕਹਿੰਦੇ ਉਹਨਾਂ ਨੂੰ ਥੋੜਾ ਜਿਹਾ ਪ੍ਰੋਬਲਮ ਸਾਹ ਦੇ ਵਿੱਚ ਪ੍ਰੋਬਲਮ ਆਈ ਆ ਉਹਨਾਂ ਨੂੰ ਕਾਫਰੇ ਦਾ ਹਸਪਤਲ ਇਹਨਾਂ ਨੂੰ ਸਾਹ ਦਾ ਲੈ ਕੇ ਜਾਣੀ ਹੋਇਆ